ਕੀ ਸੁੱਖ ਮਿਲ ਗਿਆ ਸਾਰੇ ਜੋ ਅਗਲਾ ਨੁਕਸਾਨ ਕਰਕੇ ਭਈਆ ਸਾਲਾ ਮੇਰਾ।
ਠੀਕ ਹੈ ਜੀ, ਠੀਕ ਹੈ।
ਨਹੀਂ, ਕਹਿੰਦੇ ਕੁਝ ਨਹੀਂ ਹੈਗੇ, ਆਰਾਮ ਨਾਲ ਖੜੇ ਆ।
ਕੁਛ ਨਹੀਂ ਕਹਿੰਦੇ।
ਚੈੱਕ ਕਰ ਲੈਂਦੇ, ਕੋਈ ਗੱਲ ਨਹੀਂ, ਤੁਹਾਡੀ ਚੌਂਕੀ ਆ।
ਠੀਕ ਆ ਸਰ, ਠੀਕ ਹੈ ਜੀ, ਓਕੇ ਸਰ, ਓਕੇ ਓਕੇ।
ਮੁੰਡੇ ਦੇ ਇੱਟ ਵੀ ਮਾਰੀ ਇਹਨਾਂ ਨੇ।
ਬਾਬਾ ਜੀ, ਕੀ ਇਹ ਮਾਹੌਲ ਕਿਉਂ ਬਣਿਆ ਹੈ? ਕਿ ਤੁਹਾਨੂੰ ਲੱਗਿਆ ਪਤਾ ਥੋੜਾ ਬਹੁਤਾ, ਕੀ ਗੱਲਬਾਤ?
ਨਹੀਂ ਵੀਰ ਜੀ, ਇਹਨਾਂ ਦੀ ਤਾਂ ਆਪ ਦੀਆਂ ਦੁਕਾਨਾਂ ਨੇ ਜੀ, ਸਭ ਕੁਝ ਇਹਨਾਂ ਦਾ ਆਪ ਦਾ ਵਾ। ਮਤਲਬ ਰੋਡ ਦੇ ਉੱਤੇ ਗੱਡੀਆਂ ਖੜੀਆਂ ਜਿੰਨੀਆਂ ਵੀ MW ਵਾਲੀ ਇੱਟ ਆ, ਨਵੀਆਂ ਇੱਟਾਂ ਨੇ, ਕੋਈ ਪੁਰਾਣੀ ਇੱਟ ਇਸਤੇਮਾਲ ਨਹੀਂ ਕੀਤੀ। ਸਾਰੀਆਂ ਦੇ ਨਵੀਆਂ ਵੱਜੀਆਂ ਹੋਈਆਂ ਨੇ। ਸਾਡੀਆਂ ਵੀ ਦੋ ਟੁੱਟੀਆਂ ਨੇ, ਗਲੀ ਦੇ ਵਿੱਚ ਕਾਫੀ ਗੱਡੀਆਂ ਟੁੱਟੀਆਂ ਨੇ ਵੀਰੇ।
ਤੇ ਧਰਨਾ ਲਾਉਣ ਦੀ ਨੌਬਤ ਕਿਉਂ ਪੈ ਗਈ ਤੁਹਾਨੂੰ?
ਅਸੀਂ ਪਹਿਲਾਂ ਸਵੇਰੇ ਜੀ ਕੰਪਲੇਂਟ ਲਿਖਾ ਗਏ ਸੀ, ਪਰ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਪਰ ਸਾਨੂੰ ਮੱਲੇਦਾਰੀ 'ਚੋਂ ਪਤਾ ਲੱਗਾ ਕਿ ਉਹ ਮੁੰਡੇ ਫੜੇ ਗਏ ਨੇ ਤੇ ਫੋਟੋਆਂ ਪਤਾ ਲੱਗ ਗਈਆਂ ਜੀ ਆਪਾਂ ਨੂੰ, ਫੋਟੋਆਂ ਮੀਡੀਆ ਦੇ ਸਾਹਮਣੇ ਆਪਾਂ ਨੂੰ ਦੇਖ ਗਈਆਂ ਸੀ ਤੇ ਆਪਾਂ ਉਹਦੇ ਥਰੂ ਮੁੰਡੇ ਫੜੇ, ਫਿਰ ਪੁਲਿਸ ਨੂੰ ਬੁਲਾਇਆ, ਉਹਨਾਂ ਦੇ ਕਸਟਡੀ ਦੇ ਦਿੱਤਾ ਜੀ।
ਪੁਲਿਸ ਸਾਥ ਨਹੀਂ ਦੇ ਰਹੀ?
ਹਾਂਜੀ।
ਪੁਲਿਸ ਸਾਥ ਨਹੀਂ ਦੇ ਰਹੀ ਤੁਹਾਡਾ?
ਨਹੀਂ, ਸਾਥ ਦਊਗੀ ਜੀ, ਕਹਿੰਦੇ ਆ, ਭਰੋਸਾ ਦੇ ਰਹੇ ਆ, ਪਰ ਲੇਕਿਨ ਦੇਖਦੇ ਆ ਜੀ ਅੱਗੋਂ, ਬਾਕੀ ਤੁਸੀਂ ਕਿਰਪਾ ਕਰੋ।
ਨਹੀਂ, ਕੀ ਲੱਗਦਾ ਹੈ ਜਿਹੜਾ ਗੱਡੀਆਂ ਟੁੱਟੀਆਂ ਨੇ, ਨੁਕਸਾਨ ਇਹ ਕੀ ਲੱਗਦਾ?
ਅੱਗੇ ਇਹਨਾਂ ਨੇ ਨਾ ਗੇਟ ਬੰਦ ਕਰਤਾ ਸੀ, ਤਾਂ ਕਰਕੇ ਅਸੀਂ ਉੱਥੇ ਧਰਨਾ ਲਗਾਇਆ ਸੀ ਜੀ।
ਪੁਲਿਸ ਨੇ ਬੰਦੇ ਫੜ ਲਏ ਆ, ਤੁਹਾਡੀ ਜਿਹੜੀ ਨੁਕਸਾਨ ਭਰਾਣਗੇ ਉਹ?
ਦੇਖਦੇ ਆ ਜੀ, ਹਜੇ ਤਾਂ ਕਹਿ ਰਹੇ ਨੇ ਭਰਾਵਾਂਗੇ, ਪਰ ਲੱਗ ਨਹੀਂ ਰਿਹਾ ਜੀ।
40 ਤੋਂ 50 ਗੱਡੀਆਂ। ਕਿੱਦਾਂ ਬੈਕਗ੍ਰਾਉਂਡ ਕਿੱਦਾਂ ਦੀ ਉਹਨਾਂ ਦੇ ਪਿੱਛੋਂ?
ਹਾਂਜੀ।
ਜਿਹੜੇ ਬੰਦੇ ਫੜੇ, ਬੈਕਗ੍ਰਾਉਂਡ ਕਿੱਦਾਂ?
ਬੈਕਗ੍ਰਾਉਂਡ ਸਭ ਕੁਝ ਵਧੀਆ ਜੀ ਉਹਨਾਂ ਦਾ। ਆਪ ਦੀ ਕਰਿਆਨੇ ਦੀ ਦੁਕਾਨ ਆ ਜੀ ਇੱਧਰਲੇ ਹੱਥ ਤੇ ਇੱਧਰ ਸਬਜ਼ੀ ਵਾਲੀ ਦੁਕਾਨ ਆ ਜੀ। ਇੱਕ ਜਿਹੜਾ ਤੀਜਾ ਮੁੰਡਾ, ਉਹਨਾਂ ਦੇ ਆਂਡਿਆਂ ਦੀ ਰੇਹੜੀ ਲਗਾਉਂਦੀ ਗੋਗੀ ਸੁਨਿਆਰੇ ਰੋਡ ਦੇ ਉੱਤੇ ਜੀ।
ਜੀ ਸਰ, ਦੇਖਿਆ ਜਾਵੇ ਬਾਹਰ ਕੁਝ ਲੋਕ ਇਕੱਠੇ ਹੋਏ ਨੇ, ਕੀ ਮਾਮਲਾ ਹੈ ਸਰ ਇਹ?
ਮਾਮਲਾ ਇਹ ਹੈ ਕਿ ਵੀ ਕਿਸੇ ਬੇਵਕੂਫ ਆਦਮੀ ਨੇ ਗਲੀ 'ਚ ਖੜੀਆਂ ਕਾਫੀ ਗੱਡੀਆਂ ਦੀ ਤੋੜ ਭੰਨ ਕੀਤੀ ਹੈ ਤੇ ਉਹ ਹੁਣ ਕੰਪਲੇਂਟ ਲਿਖਾ ਰਹੇ ਨੇ। ਅਸੀਂ ਕੰਪਲੇਂਟ ਲਿਖ ਕੇ ਬੰਦਿਆਂ ਨੂੰ ਫੜ ਕੇ ਉਹਦੀ ਮਹਿਕਮੇ ਦੀ ਪੂਰੀ ਤਹਿਕੀਕਾਤ ਕਰਕੇ ਐਸ ਪਰ ਲਾ ਜੋ ਬਣਦੀ ਹੋਏਗੀ ਕਾਰਵਾਈ ਕਰਾਂਗੇ।
ਤੇ ਕਿਹੜਾ ਮਹੱਲਾ ਸਰ ਇਹ?
ਇਹ ਹੈਗਾ ਜੀ ਬਰੋਟਾ ਰੋਡ।
ਅੱਛਾ ਸਰ, ਦੇਖਿਆ ਜਾ ਕਿਹਾ ਗਿਆ ਵੀ ਉਹਨਾਂ ਵੱਲੋਂ ਵੀ ਬਾਹਰ ਕੁਝ ਬੰਦੇ ਰੋਡ ਤੇ ਬੈਠ ਕੇ ਸੀ, ਸ਼ਾਂਤੀਪੂਰਵਕ ਸਰ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਹਾਂ, ਇਕੱਠੇ ਜ਼ਰੂਰ ਰੋਕੇ ਨੇ ਕਿਉਂਕਿ ਕਾਫੀ ਗੱਡੀਆਂ ਟੁੱਟੀਆਂ ਨੇ, ਇਸ ਕਰਕੇ ਉਹ ਕੰਪਲੇਂਟ ਲਿਖਾਉਣ ਆਏ ਨੇ।
ਤੇ ਕਿੰਨੇ ਲੋਕ ਅਰੈਸਟ ਕੀਤੇ ਗਏ ਆ?
ਨਹੀਂ, ਹਜੇ ਕਰ ਰਹੇ ਹਾਂ, ਅਸੀਂ ਸਾਰੀ ਤਫਤੀਸ਼ ਕਰ ਰਹੇ ਹਾਂ।
ਠੀਕ।
ਤਫਤੀਸ਼ ਦੇ ਦੌਰਾਨ।